ਜਨਮ ਦਿਨ ਕੀ ਹੈ? ਇਹ ਨਾ ਇੱਕ ਸਵਾਲ BBC world ਦੇ ਇੱਕ ਪ੍ਰੋਗਰਾਮ 'ਚ, ਜਿੱਥੇ ਕਿ ਬਹੁਤ ਬੜੇ ਆਪਾਂ ਕਹਿ ਲਈਏ ਆਦਮੀ, ਜਿਨ੍ਹਾਂ ਦੀਆਂ ਕਿ ਬਹੁਤ ਤਰੱਕੀਆਂ ਕੀਤੀਆਂ ਹੁੰਦੀਆਂ ਹਨ, ਉਪਲਬਧੀਆਂ ਹੁੰਦੀਆਂ ਨੇ ਜਿਨ੍ਹਾਂ ਦੀਆਂ, ਤਾਂ ਉੱਥੇ ਇਹ ਚੀਜ਼ ਦਾ ਸਵਾਲ ਪੁੱਛਿਆ ਗਿਆ ਸੀ। ਤਾਂ ਉਹ 'ਚ ਮੰਨ ਲਓ ਉਹਨਾਂ ਨੇ ਬਹੁਤ ਅੱਡ ਅੱਡ ਤਰ੍ਹਾਂ ਦੇ ਬੰਦੇ ਸੱਦੇ ਹੋਏ ਤੇ ਅੱਡ ਅੱਡ ਕੈਟਾਗਰੀ ਦੇ, ਜਿਨ੍ਹਾਂ ਨੇ ਆਪਦੀ ਫੀਲਡ 'ਚ ਬਹੁਤ ਵਧੀਆ ਕੰਮ ਕੀਤਾ। ਤਾਂ ਉਹ 'ਚ ਸਭ ਤੋਂ ਵਧੀਆ ਸਵਾਲ ਦਾ ਜਵਾਬ ਇਹਦਾ ਵੀ ਜਨਮ ਦਿਨ ਕੀ ਹੈ, ਸੋ ਜਿਹੜਾ ਉੱਤਰ ਦਿੱਤਾ ਸੀ ਉਹ ਇੰਡੀਆ ਦੇ ਐਕਸ ਰਾਸ਼ਟਰਪਤੀ, ਪ੍ਰੈਜ਼ੀਡੈਂਟ ਵੀ ਕਹਿ ਦਿੰਦੇ ਹਾਂ ਜਿਹਨੂੰ, ਡਾਕਟਰ ਅਬਦੁਲ ਕਲਾਮ, ਉਹਨਾਂ ਨੇ ਜਵਾਬ ਦਿੱਤਾ ਸੀ। ਉਹਨਾਂ ਦਾ ਕਹਿਣਾ ਸੀ ਇਹਦੇ ਬਾਰੇ ਕਿ ਜਨਮ ਦਿਨ ਤੁਹਾਡੀ ਜ਼ਿੰਦਗੀ ਦਾ ਇੱਕ ਉਹ ਦਿਨ ਹੁੰਦਾ ਜਿਸ ਦਿਨ ਤੁਹਾਡੇ ਰੋਣ ਦੀ ਆਵਾਜ਼ 'ਤੇ ਤੁਹਾਡੀ ਮਾਂ ਮੁਸਕਰਾਈ ਸੀ। ਵੀ ਉਹ ਇੱਕੋ ਦਿਨ ਸੀ ਜਿੱਦਣ ਤੁਹਾਡੇ ਰੋਣ 'ਤੇ ਤੁਹਾਡੀ ਮਾਂ ਮੁਸਕਰਾਈ ਸੀ, ਪਰ ਉਸ ਦਿਨ ਤੋਂ ਬਾਅਦ ਕੋਈ ਦਿਨ ਨਹੀਂ ਆਇਆ ਜਿਸ ਦਿਨ ਔਲਾਦ ਰੋਂਦੀ ਹੋਵੇ ਅਤੇ ਮਾਂ ਮੁਸਕਰਾਉਂਦੀ ਹੋਵੇ। ਮਤਲਬ ਕਿ ਇੱਕ ਤੁਹਾਡੇ ਜਨਮ ਦਿਨ ਵਾਲਾ ਹੀ ਦਿਨ ਸੀ ਜਿੱਦਣ ਤੁਹਾਡੀ ਮਾਂ ਤੁਹਾਡੇ ਰੋਣ ਦੀ ਆਵਾਜ਼ ਸੁਣ ਕੇ ਮੁਸਕਰਾਉਂਦੀ ਆ। ਉਸ ਤੋਂ ਬਾਅਦ ਕਦੇ ਵੀ ਤੁਹਾਡੀ ਜ਼ਿੰਦਗੀ 'ਚ ਅਜਿਹਾ ਦਿਨ ਨਹੀਂ ਆਉਂਦਾ ਹੈਗਾ ਮੁੜ ਕੇ ਵੀ ਤੁਸੀਂ ਰੋਂਦੇ ਹੋਵੋ ਅਤੇ ਤੁਹਾਡੀ ਮਾਂ ਮੁਸਕਰਾਉਂਦੀ ਹੋਵੇ। ਸੋ ਸਭ ਤੋਂ ਵਧੀਆ ਜਵਾਬ ਇਹ BBC world, ਜਿਹੜਾ ਕਿ ਨਿਊਜ਼ ਚੈਨਲ ਆ, ਉਹਦੇ ਉੱਤੇ ਆਨਸਰ ਦਿੱਤਾ ਗਿਆ ਡਾਕਟਰ APJ Abdul Kalam ਉਹਨਾਂ ਵੱਲੋਂ। ਸੋ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ, ਜ਼ਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ ਆ ਸਾਰਿਆਂ ਦਾ।